ਤੇ ਵੱਡਾ ਸਤਿਕਾਰ ਜੁੜਿਆ ਹੋਇਆ ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ। ਉਧਰੋਂ ਬਾਈ ਮਨਦੀਪ ਹੋਣੀ ਬਾਗੋ ਬਾਗ ਆ, ਬਾਪੂ ਹੋਣੀ ਸਰਪੰਚ ਸਾਹਿਬ ਹੋਣੀ, ਪੈਂਟੂ ਸਰਪੰਚ ਟਿੱਬੇ ਵਾਲਾ ਬੈਠਾ, ਗੁਰਨਾਮ ਨੱਤਾਂ ਵਾਲਾ ਹਲਕਾ ਹਲਕਾ ਮੂੰਹ ਤੇ ਹੱਥ ਫੇਰੀ ਜਾਂਦਾ, ਹੈਪੀ ਝੱਜਤ ਵਰਜੀ ਵਾਲਾ ਆ ਗਈ ਬਈ ਕੱਲ ਦੀ ਤਿਆਰੀ ਕਰੀ ਜਾਂਦਾ ਵਾ। ਗੋਗੀ ਮਲਕਪੁਰੀਆ, ਉਹਦਾ ਮੁੰਡਾ ਵੀਰਪਾਲ ਮਲਕਪੁਰੀਆ ਗੜਬਾਨੀ ਕਰ ਗਿਆ। ਲੈ ਬਾਈ ਜੀ, ਕੀ ਦੱਸਾਂ, ਮਾਰਿਆ ਤਾਂ ਬਾਈ ਜੀ ਦੱਸਣ ਵਾਲੀ ਗੱਲ ਨਹੀਂ ਰਹੀ। ਉੱਨੀ ਸੈਕਿੰਡ ਅਠਾਹਠ ਪੁਆਇੰਟ ਲੱਗ ਗਿਆ ਬਾਈ ਜੀ, ਉੱਨੀ ਸੈਕਿੰਡ ਅਠਾਹਠ ਪੁਆਇੰਟ ਲੱਗ ਗਿਆ। ਧਰਤੀ ਮਿਹਨਤੀ ਵੀਰੋ, ਜਿਹਨੂੰ ਧਰਤੀ ਮਿੰਟ ਕਹਿੰਦੇ ਹੁੰਦੇ ਆ, ਇਹ ਆ ਜਿੱਥੇ ਪੀਪੀ ਗਰੇਵਾਲ ਨੱਤ, ਪ੍ਰੇਮ ਸਿੰਘ ਜੀ ਲੋਪੋ, ਪ੍ਰਿਤਪਾਲ ਸਿੰਘ ਜੀ ਲੋਪੋ, ਪੀਪੀ ਗਰੇਵਾਲ ਨੱਤ ਜਿਹੜਾ ਅੰਦਰਲੇ ਪਾਸੇ ਭੱਜ ਗਿਆ ਤੇ ਪਰਲੇ ਪਾਸੇ ਇਹ ਭੱਜ ਗਿਆ ਬਾਈ ਜੀ ਪਾਲਾ ਘੁਲਾਲ, ਗੁਰਨਾਮ ਘੁਲਾਲ, ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਇਹ ਮਨਜੀਤ ਸਿੰਘ ਜੀ ਜਗਤਪੁਰ ਡੋਗਰ ਦਾ ਪਰਲੇ ਪਾਸੇ ਅੰਗਰੇਜ਼ ਭੱਜ ਗਿਆ, ਪੀਪੀ ਗਰੇਵਾਲ ਦਾ ਭੱਜ ਗਿਆ ਨੱਤਾਂ ਵਾਲੇ ਦਾ। ਤੇ ਦੇਖਦੇ ਆ ਗੱਲ ਕਿੱਥੇ ਜਾਂਦੀ ਆ ਬਾਈ ਜੀ। ਗੱਲ ਜਿਹਨੂੰ ਧਰਤੀ ਮਿਲਣ ਕਹਿੰਦੇ ਆ, ਉਹ ਗੱਲ ਹੋਈ ਆ ਤੇ ਹੁਣ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਪੈਂਦੇ ਆ ਪਟਾਕੇ, ਕਹਿੰਦੇ ਬੂਰੀ ਹੋਵੇ ਮੱਝ ਦਾ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪਾਵੇ ਸੜਕ ਦੀ, ਬੈਲਾਂ ਦੀ ਇੱਕ ਜੋੜੀ ਜਿਵੇਂ ਕੋਠੀ ਕਣਕ ਦੀ। ਅੱਜ ਚੱਲਦਾ ਹੋਇਆ ਮੁਕਾਬਲਾ ਸਿਖਰ ਵੱਲ ਪਹੁੰਚਿਆ ਹੋਇਆ ਮੁਕਾਬਲਾ, ਬੱਲੇ ਬੱਲੇ ਹੋਈ ਪਈ ਆ।